ਕਹਿੰਦੇ ਜੀ, ਪੰਜਾਬ ਵਿਚਾਲੇ ਜਿਹੜੇ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਲਈ ਇੱਕ ਚਰਚਾ ਬਣੀ ਹੋਈ ਹੈ ਵੀ ਆਉਣ ਵਾਲੇ ਸਮੇਂ 'ਚ ਵਿਦੇਸ਼ਾਂ ਲਈ ਜਾਣ ਵਾਲੇ ਵਿਦਿਆਰਥੀ ਜਿਹੜੇ ਨੇ, ਉਹਨਾਂ ਲਈ ਹੋ ਜਾਣੇ ਆ ਰਸਤੇ ਬੰਦ। ਔਰ ਪੰਜਾਬ 'ਚ ਸਾਡੇ ਕੀ ਨੇ ਪ੍ਰਬੰਧ, ਇਸ ਵਿਸ਼ੇ ਦੇ ਉੱਪਰ ਅੱਜ ਮੇਰੇ ਨਾਲ ਜਾਣਕਾਰੀ ਸਾਂਝੀ ਕਰਨ ਲਈ ਮੇਰੇ ਨਾਲ ਜੁੜੇ ਨੇ ਸਰਦਾਰ ਸਤਨਾਮ ਸਿੰਘ ਸੰਧੂ ਜੀ। ਤੁਹਾਡਾ ਸਵਾਗਤ ਹੈ ਸੰਧੂ ਸਾਹਿਬ।
ਧੰਨਵਾਦ ਕੋਹਲੀ ਸਾਹਿਬ।
ਚੇਅਰਮੈਨ ਨੇ ਜੀਐਨ ਗਰਲਸ ਕਾਲਜ ਪਟਿਆਲਾ, ਡਕਾਲਾ ਰੋਡ ਦੇ ਉੱਪਰ। ਔਰ ਅੱਜ ਇਸ ਵਿਸ਼ੇ ਦੇ ਉੱਪਰ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਬਹੁਤ ਕੁਝ ਜਾਣਕਾਰੀ ਜਿਹੜੀ ਅੱਜ ਸੰਧੂ ਸਾਹਿਬ ਸਾਡੇ ਨਾਲ ਸ਼ੇਅਰ ਕਰਨਗੇ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਸਟੂਡੀਓ ਦੇ ਵਿੱਚ।
ਧੰਨਵਾਦ।
ਤੇ ਨਾਲ ਹੀ ਮੈਂ ਜਿਸ ਵਿਸ਼ੇ ਦੇ ਉੱਪਰ ਜ਼ਿਕਰ ਕੀਤਾ ਹੈ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿਦਿਆਰਥੀਆਂ ਦੇ ਲਈ, ਜਿਹੜੇ ਪੰਜਾਬ ਦੇ ਵਿਦਿਆਰਥੀ ਨੇ, ਜਿਹੜੇ ਸੁਪਨਾ ਦੇਖਦੇ ਨੇ ਵਿਦੇਸ਼ ਜਾਣ ਦਾ, ਵਿਦੇਸ਼ਾਂ 'ਚ ਪੜ੍ਹਾਈ ਕਰਨ ਦਾ, ਔਰ ਸਮਾਂ ਇਸ ਤਰ੍ਹਾਂ ਦਾ ਆ ਰਿਹਾ ਵੀ ਆਉਣ ਵਾਲੇ ਸਮੇਂ 'ਚ ਵਿਦੇਸ਼ਾਂ ਦੇ ਵਿੱਚ ਵੀ ਬੜਾ ਔਖਾ ਹੋ ਜਾਣਾ ਪੜ੍ਹਾਈ ਕਰਨੀ, ਜਾਂ ਜਾਣਾ ਹੀ ਮੈਂ ਕਹਿੰਦਾ ਵੀ ਰਸਤੇ ਹੀ ਬੰਦ ਹੋ ਜਾਣੇ ਆ। ਤਾਂ ਪੰਜਾਬ ਦੇ ਵਿੱਚ ਕੀ ਪ੍ਰਬੰਧ ਹੋਣਗੇ ਉਹਨਾਂ ਬੱਚਿਆਂ ਦੇ, ਇਸ ਬਾਰੇ ਜਾਣਕਾਰੀ।
ਦੇਖੋ ਕੋਹਲੀ ਸਾਹਿਬ, ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਨੇ ਵਿਦੇਸ਼ਾਂ ਦੇ ਵਿੱਚ ਬਹੁਤ ਪੜ੍ਹੇ ਲਿਖੇ ਲੋਕਾਂ ਨੂੰ ਭੇਜਿਆ। ਇੱਕ ਸਮਾਂ ਉਹ ਸੀ ਜਦੋਂ ਅਮਰੀਕਾ ਦੇ ਵਿੱਚ ਜਦੋਂ ਵੀ ਕੋਈ ਪੰਜਾਬ ਦੇ ਵਿਅਕਤੀ, ਵਿਸ਼ੇਸ਼ ਤੌਰ ਤੇ ਪਗੜੀਧਾਰੀ ਵਿਅਕਤੀ ਨੂੰ ਦੇਖਿਆ ਜਾਂਦਾ ਸੀ, ਤਾਂ ਉਦੋਂ ਇਹ ਸਮਝਿਆ ਜਾਂਦਾ ਸੀ ਕਿ ਜਾਂ ਇਹ ਵਿਅਕਤੀ ਇੰਜੀਨੀਅਰ ਹੋਏਗਾ ਜਾਂ ਡਾਕਟਰ ਹੋਏਗਾ। ਪਰ ਹੌਲੀ-ਹੌਲੀ ਸਮਾਂ ਬਦਲਿਆ, ਵਿਦਿਆਰਥੀ ਜੋ ਬਾਹਰ ਜਾਣ ਵਾਲੇ ਸੀ ਉਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਗਈ ਤੇ ਅਖੀਰ ਦੇ ਵਿੱਚ ਇੱਕ ਸਮਾਂ ਐਸਾ ਵੀ ਆਇਆ ਜਦੋਂ ਪੜ੍ਹਾਈ ਦੂਜੇ ਦਰਜੇ ਤੇ ਚਲੀ ਗਈ ਤੇ ਵਿਦੇਸ਼ 'ਚ ਸੈਟਲ ਹੋਣ ਲਈ ਉੱਥੇ ਦਾਖਲਾ ਲੈ ਕੇ ਵਿਦੇਸ਼ ਦੀ ਧਰਤੀ ਦਾ ਵੀਜ਼ਾ ਹਾਸਲ ਕਰਨਾ ਇਹ ਪਹਿਲੇ ਦਰਜੇ ਤੇ ਚੀਜ਼ ਆ ਗਈ। ਤਾਂ ਹੁਣ ਪਿਛਲੇ ਸਮੇਂ ਤੋਂ ਹਾਲਾਤ ਇਹੋ ਜਿਹੇ ਬਣੇ ਆ, ਹੁਣ ਇਹ ਕਿਹਾ ਜਾ ਸਕਦਾ ਕਿ ਜਾਂ ਤਾਂ ਹੁਣ ਕੈਨੇਡਾ, ਜਿਹੜਾ ਵਿਸ਼ੇਸ਼ ਤੌਰ ਤੇ ਪੰਜਾਬੀ ਵਿਦਿਆਰਥੀਆਂ ਦਾ ਪ੍ਰਮੁੱਖ ਡੈਸਟੀਨੇਸ਼ਨ ਸੀ, ਉੱਥੇ ਨੌਕਰੀਆਂ ਘਟ ਗਈਆਂ, ਜਾਂ ਆਪਾਂ ਇਹ ਕਹਿ ਦਈਏ ਕਿ ਗਲੋਬਲ ਸਲੋ ਡਾਊਨ ਆ ਗਿਆ। ਤੀਸਰੀ ਇੱਕ ਹੋਰ ਗੱਲ ਵੀ ਕਹੀ ਜਾ ਸਕਦੀ ਹੈ ਕਿ ਸ਼ਾਇਦ ਉੱਥੇ ਵਿਦਿਆਰਥੀਆਂ ਦੀ ਗਿਣਤੀ ਲੋੜ ਤੋਂ ਜ਼ਿਆਦਾ ਵੱਧ ਗਈ। ਚੌਥਾ ਇੱਕ ਰੀਸੈਂਟ ਕਾਰਨ ਇਹ ਵੀ ਮੰਨਿਆ ਜਾਂਦਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਮੋਦੀ ਤੇ ਉੱਥੋਂ ਦੇ ਪ੍ਰਧਾਨ ਮੰਤਰੀ ਟਰੂਡੋ ਦੇ ਸਬੰਧ, ਜਾਂ ਇਹ ਕਿਹਾ ਜਾਵੇ ਕੈਨੇਡਾ ਤੇ ਭਾਰਤ ਦੇ ਸਬੰਧ ਸੁਖਾਵੇਂ ਨਹੀਂ ਰਹੇ। ਬਹੁਤ ਸਾਰੇ ਸਫਾਰਤਖਾਨਿਆਂ ਦੇ ਵਿੱਚੋਂ ਜਿਹੜੇ ਸਫੀਰ ਸੀ ਉਹ ਵਾਪਸ ਬੁਲਾ ਲਏ ਗਏ। ਇਸ ਸਾਰੇ ਦਾ ਇੰਪੈਕਟ ਹੈ ਜਿਹੜਾ ਉਹ ਸਿੱਧੇ ਤੌਰ ਤੇ ਪੰਜਾਬ ਦੀ ਧਰਤੀ ਤੇ ਦੇਖਣ ਨੂੰ ਅੱਜ ਮਿਲ ਰਿਹਾ ਹੈ। ਕੋਹਲੀ ਸਾਹਿਬ, ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਹਰ ਗਲੀ ਨੁੱਕੜ ਦੇ ਵਿੱਚ ਇੱਕ ਸਮਾਂ ਸੀ ਜਦੋਂ ਆਇਲਸ ਸੈਂਟਰਾਂ ਦੇ ਬੋਰਡ ਲੱਗੇ ਹੋਏ ਸੀ।
ਜੀ ਜੀ।
ਹੌਲੀ ਹੌਲੀ ਕੀ ਹੋਇਆ ਕਿ ਜਾਂ ਤਾਂ ਉਹ ਸੈਂਟਰਾਂ ਦੇ ਬੋਰਡ ਉੱਤਰ ਗਏ ਜਾਂ ਉਹ ਸੈਂਟਰ ਬੰਦ ਹੋ ਗਏ। ਜਿਹੜਾ ਹਜ਼ਾਰਾਂ ਕਰੋੜ ਰੁਪਏ ਦਾ ਬਿਜ਼ਨਸ ਸੀ, ਅੱਜ ਉਹ ਠੱਪ ਹੋ ਗਿਆ। ਇਹ ਤਾਂ ਪੰਜਾਬ ਦੀ ਇੱਥੋਂ ਦੀ ਅਨਇੰਪਲਾਇਮੈਂਟ ਦੀ ਇੱਕ ਗੱਲ ਹੈ। ਦੂਸਰੇ ਪੱਧਰ ਤੇ ਜਿਹੜੀ ਗੱਲ ਦਾ ਤੁਸੀਂ ਸਵਾਲ ਮੇਰੇ ਨਾਲ ਸ਼ੁਰੂ ਦੇ ਵਿੱਚ ਕੀਤਾ ਹੈ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਵਿਦਿਆਰਥੀ ਹੈ, ਜਦੋਂ ਉਹ ਵਾਪਸ ਆਉਣਗੇ, ਤਾਂ ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ, ਇਹਨਾਂ ਨੂੰ ਪੰਜਾਬ ਦੇ ਵਿੱਚ ਕਿਸ ਪ੍ਰਕਾਰ ਲਿਆ ਜਾਵੇ, ਇਹਨਾਂ ਲਈ ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਬਣਾਏ ਜਾਣ।
ਇਹਨਾਂ ਵਿਦਿਆਰਥੀਆਂ ਲਈ ਪੰਜਾਬ ਦੇ ਵਿੱਚ ਕਿਹੋ ਜਿਹੇ ਨਵੇਂ ਪ੍ਰਕਾਰ ਦੇ ਮੌਕੇ ਪੈਦਾ ਕੀਤੇ ਜਾਣ ਤਾਂ ਕਿ ਉਹ ਵਿਦਿਆਰਥੀ ਇੱਥੇ ਆ ਕੇ ਆਪਣੇ ਆਪ ਨੂੰ ਨਿਗੂਣਾ ਜਾਂ ਵਾਪਸ ਆਇਆ ਮਹਿਸੂਸ ਨਾ ਕਰਨ, ਸਗੋਂ ਉਹਨਾਂ ਦਾ ਤਜਰਬਾ ਜਿਹੜਾ ਉਹ ਪੰਜਾਬ ਦੇ ਭਵਿੱਖ ਲਈ, ਪੰਜਾਬ ਦੀ ਖੇਤੀ ਲਈ, ਪੰਜਾਬ ਦੀ ਉੱਨਤੀ ਤੇ ਤਰੱਕੀ ਲਈ ਕੰਮ ਆਵੇ। ਕੋਹਲੀ ਸਾਹਿਬ।
ਸਰ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਬੜੀ ਅੱਛੀ ਗੱਲ ਕੀਤੀ ਵੀ ਇੱਥੇ ਆ ਕੇ ਜਿੱਦਾਂ ਵਿਦੇਸ਼ਾਂ ਤੋਂ ਵਾਪਸ ਪਰਤੇ ਜਿਹੜੇ ਬੱਚੇ ਨੇ, ਇੰਨਾ ਪੈਸਾ ਲਗਾ ਕੇ ਉਹਨਾਂ ਦੇ ਮਾਪੇ ਉਹਨਾਂ ਨੂੰ ਬਾਹਰ ਭੇਜਦੇ ਆ। ਫਿਰ ਕਿਤੇ ਨਾ ਕਿਤੇ ਜਾ ਕੇ ਜਿਸ ਤਰ੍ਹਾਂ ਦਾ ਕੋਈ ਡਿਪਲੋਮਾ ਤੇ ਜਾਂਦਾ ਹੈ, ਕੋਈ ਡਿਗਰੀ ਪ੍ਰੋਗਰਾਮ ਤੇ ਜਾਂਦਾ ਹੈ ਜਾਂ ਜਿਸ ਤਰ੍ਹਾਂ ਦੀ ਉਹਨੂੰ ਕਾਉਂਸਲਿੰਗ ਕਰਦੇ ਨੇ, ਪਰ ਜਿੱਦਾਂ ਤੁਸੀਂ ਆਈਲੈਟਸ ਸੈਂਟਰਾਂ ਦੀ ਗੱਲ ਕੀਤੀ, ਪਰ ਆਈਲੈਟਸ ਸੈਂਟਰ ਬੰਦ ਵੀ ਹੋਏ, ਪਰ ਬੜੀ ਵੱਡੀ ਤਾਦਾਦ ਦੇ ਵਿੱਚ ਖੁੱਲੇ ਵੀ ਸੀਗੇ ਜਦੋਂ ਇਹ ਟ੍ਰੈਂਡ ਚੱਲਿਆ ਸਟੂਡੈਂਟਸ ਦਾ। ਔਰ ਮੈਨੂੰ ਲੱਗਦਾ ਵੀ ਵੱਡੀ ਗਿਣਤੀ, ਜਿਵੇਂ ਤੁਸੀਂ ਕਿਹਾ ਵੀ ਵੱਡੀ ਗਿਣਤੀ 'ਚ ਸਾਡਾ ਪੰਜਾਬ ਦਾ ਜਿਹੜਾ ਸਭ ਤੋਂ ਜ਼ਿਆਦਾ, ਪਿੱਛੇ ਅਸੀਂ ਸਰਵੇ 'ਚ ਵੀ ਦੇਖਿਆ ਵੀ ਪੰਜਾਬ ਦੇ ਹੀ ਸਭ ਤੋਂ ਜਿਹੜੇ ਬੱਚੇ ਜ਼ਿਆਦਾ ਨੇ ਬਾਹਰਲੇ ਵਿਦੇਸ਼ਾਂ ਦੇ ਵਿੱਚ, ਸਭ ਤੋਂ ਵੱਡੀ ਗਿਣਤੀ ਸਾਡੇ ਪੰਜਾਬ ਦੇ ਬੱਚੇ ਸੀ।
ਬਿਲਕੁਲ ਠੀਕ।
ਪਰ ਗੱਲ ਹੈ ਵੀ ਜਿਸ ਤਰ੍ਹਾਂ ਇੱਕ ਪੋਪੂਲੇਸ਼ਨ ਹੁੰਦੀ ਹੈ ਕਿਸੇ ਕੰਟਰੀ ਦੀ, ਜਦੋਂ ਇੱਕ ਪੋਪੂਲੇਸ਼ਨ ਵਧਣ ਲੱਗ ਜਾਂਦੀ ਹੈ, ਠੀਕ ਹੈ, ਇੱਕ ਬਿਜ਼ਨਸ ਵੀ ਜਾ ਰਿਹਾ ਸੀ, ਪੰਜਾਬ ਦਾ ਰੈਵਨਿਊ, ਪੰਜਾਬ ਦਾ ਪੈਸਾ ਵੀ ਬਾਹਰ ਗਿਆ, ਸਾਡਾ ਪੰਜਾਬ ਦਾ ਲਾਸ ਹੋਇਆ, ਪਰ ਕਿਤੇ ਨਾ ਕਿਤੇ ਸਾਨੂੰ ਪਿਛਲੀਆਂ ਸਰਕਾਰਾਂ ਦੇ ਅਸੀਂ ਗੱਲ ਕਰ ਲਈਏ, 60 70 ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਕਦੀ ਕਾਂਗਰਸ, ਕਦੀ ਅਕਾਲੀ ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਹੀ ਇਹਨਾਂ ਨੇ ਵਿਜ਼ਨ ਰੱਖਿਆ ਹੋਇਆ ਐਜੂਕੇਸ਼ਨ ਤੇ ਸਿਹਤ ਦੇ ਉੱਪਰ। ਪਰ ਸਿਹਤ ਦਾ ਤਾਂ ਚਲੋ ਠੀਕ ਹੈ, ਪਰ ਐਜੂਕੇਸ਼ਨ ਦੇ ਵਿੱਚ ਕਿਤੇ ਨਾ ਕਿਤੇ ਅੱਜ ਵੀ ਇਹ ਸਮਾਰਟ ਸਕੂਲ ਤੱਕ ਹੀ ਸੀਮਤ ਨੇ। ਕਾਲਜ ਬੰਦ ਹੋਣ ਦੀ ਤਾਦਾਦ ਦੇ ਵਿੱਚ ਨੇ, ਕਾਲਜ ਬੰਦ ਹੋਣ ਜਾ ਰਹੇ ਨੇ। ਵਿਦੇਸ਼ਾਂ 'ਚ ਹੋਣ ਜਾ ਰਹੀਆਂ ਜਿਹੜੀਆਂ ਇਹ ਪ੍ਰਾਪਤੀਆਂ ਨੇ ਜਾਂ ਜਿਸ ਤਰ੍ਹਾਂ ਦੇ ਲੋਕ, ਹੁਣ ਕਾਲਜਾਂ ਦਾ ਕੀ ਸਕੋਪ ਰਹੇਗਾ ਜਾਂ ਜਿਹੜੇ ਵੱਡੇ ਕਾਲਜ, ਮੈਂ ਪੰਜਾਬ ਨਹੀਂ ਸਗੋਂ ਹੋਰ ਵੀ ਸਟੇਟਾਂ ਦੇ ਵਿੱਚ ਕਾਲਜਾਂ ਦਾ ਬੜਾ ਮਾੜਾ ਹਾਲ ਹੈ ਵੀ ਕਾਲਜ ਜਿਹੜੇ ਬੰਦ ਹੋਣ ਦੀ ਤਾਦਾਦ ਦੇ ਵਿੱਚ ਆ ਚੁੱਕੇ ਨੇ, ਤਾਂ ਜਿਹੜੇ ਬੱਚੇ ਆ ਉਹਨਾਂ ਨੂੰ ਅੱਗੇ ਕੀ ਮੈਸੇਜ ਮਿਲੇਗਾ ਜਾਂ ਬੱਚੇ ਅੱਗੇ ਕਿਸ ਤਰ੍ਹਾਂ ਦੀ ਮਤਲਬ ਉਹਨਾਂ ਦੇ ਫੈਸਲੇ ਹੋਣਗੇ ਉਹਨਾਂ ਦੇ ਮਾਪਿਆਂ ਦੇ, ਜਾਂ ਕੀ ਕੈਰੀਅਰ ਹੋਏਗਾ, ਨੌਕਰੀਆਂ ਮਿਲਣਗੀਆਂ ਜਾਂ ਨਹੀਂ ਮਿਲਣਗੀਆਂ, ਪੰਜਾਬ ਦੇ ਵਿੱਚ ਕੋਈ ਚੰਗਾ ਬਿਜ਼ਨਸ ਇੰਡਸਟਰੀ ਲੱਗੇਗੀ ਪੰਜਾਬ ਦੇ ਵਿੱਚ? ਆਮ ਆਦਮੀ ਪਾਰਟੀ ਜਿੱਥੇ ਵਿੱਦਿਆ ਦੇ ਵਿੱਚ ਕ੍ਰਾਂਤੀ ਦੀ ਗੱਲ ਕਰਦੀ ਹੈ, ਉਹ ਪੰਜਾਬ ਦੇ ਵਿੱਚ ਇਹਨਾਂ ਬੱਚਿਆਂ ਦੇ ਲਈ, ਵਿਦਿਆਰਥੀਆਂ ਦੇ ਲਈ ਕੁਝ ਕਰੇਗੀ?
ਦੇਖੋ ਕੋਹਲੀ ਸਾਹਿਬ, ਦੋ ਮੁੱਦੇ ਆਪਣੇ ਕੋਲੇ ਆਏ ਹੈ। ਇੱਕ ਤਾਂ ਇਹ ਹੈ ਕਿ ਜਿਹੜੇ ਵਿਦੇਸ਼ਾਂ ਵਿੱਚੋਂ ਆਉਣ ਵਾਲੇ ਵਿਦਿਆਰਥੀ ਆ, ਉਹਨਾਂ ਲਈ ਕੀ ਪ੍ਰਬੰਧ ਹੋਣਗੇ। ਦੂਸਰਾ ਇਹ ਹੈ ਕਿ ਜਦੋਂ ਵਿਦੇਸ਼ਾਂ ਦੇ ਹਾਲਾਤ ਇਸ ਕਿਸਮ ਦੇ ਬਣ ਗਏ ਕਿ ਉੱਥੇ ਸਿੱਖਿਆ ਲਈ ਵਿਦਿਆਰਥੀਆਂ ਲਈ ਕੋਈ ਸ਼ਾਇਦ ਜਗ੍ਹਾ ਉਵੇਂ ਨਹੀਂ ਬਚੀ, ਤਾਂ ਜਿਹੜੇ ਇੱਥੋਂ ਦੇ ਵਿਦਿਆਰਥੀ ਜਿਨ੍ਹਾਂ ਨੇ ਉੱਥੇ ਜਾਣਾ ਸੀ, ਤਾਂ ਉਹਨਾਂ ਲਈ ਇੱਥੇ ਕਿਹੋ ਜਿਹੇ ਪ੍ਰਬੰਧ ਹੈ? ਇਹ ਗੱਲ ਬਿਲਕੁਲ ਠੀਕ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਵੱਡੇ ਪੱਧਰ ਤੇ ਉੱਦਮ ਕਰਕੇ ਸਮਾਰਟ ਸਕੂਲ ਬਣਾਏ। ਇਸ ਤੋਂ ਪਹਿਲਾਂ ਮੈਰੀਟੋਰੀਅਸ ਸਕੂਲ, ਆਦਰਸ਼ ਸਕੂਲ, ਇਸ ਕਿਸਮ ਦੇ ਨਵੋਦਿਆ ਵਿਦਿਆਲੇ, ਬਹੁਤ ਸਾਰੀਆਂ ਸੰਸਥਾਵਾਂ ਇਦਾਂ ਦੀਆਂ ਹੋਂਦ 'ਚ ਆਈਆਂ ਜਿਨ੍ਹਾਂ ਨੇ ਸਕੂਲੀ ਸਿੱਖਿਆ ਨੂੰ ਨਵੇਂ ਰਾਹ ਦੇਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਵੀ ਇਹ ਕੋਸ਼ਿਸ਼ਾਂ ਦੇਖਣ ਨੂੰ ਮਿਲੀਆਂ। ਪਰ ਨਾਲ ਹੀ ਨਾਲ ਇੱਕ ਦੇਖਣ ਵਾਲੀ ਤੇ ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਸਰਕਾਰ ਦੀਆਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਪ੍ਰਾਈਵੇਟ ਸਕੂਲ ਹੈ ਜਿਹੜੇ ਲਗਾਤਾਰ ਸਰਕਾਰੀ ਸਕੂਲਾਂ ਨਾਲੋਂ 10 ਗੁਣਾ ਜ਼ਿਆਦਾ ਅੱਗੇ ਜਾ ਰਹੇ ਹੈ। ਫਿਰ ਵੀ ਬਹੁਤ ਸਾਰੇ ਜਿਹੜੇ ਲੋਕ ਹੈ, ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੀ ਸਿੱਖਿਆ ਉਸ ਤੋਂ ਤਕਰੀਬਨ 50 ਤੋਂ 100 ਗੁਣਾ ਮਹਿੰਗੀ ਹੈ, ਉਹ ਦਵਾ ਰਹੇ ਹੈ। ਇਹਦਾ ਕਾਰਨ ਇਹ ਹੈ ਕਿ ਕਿਤੇ ਨਾ ਕਿਤੇ ਹਲੇ ਵੀ ਜਿਹੜਾ ਅੱਜ ਤੋਂ 5 ਦਹਾਕੇ ਪਹਿਲਾਂ ਲੋਕਾਂ ਦੇ ਵਿੱਚ ਸਰਕਾਰੀ ਸਕੂਲਾਂ ਦਾ ਵਿਸ਼ਵਾਸ ਸੀ, ਉਹ ਹਲੇ ਤੱਕ ਸਾਡੇ ਸਰਕਾਰੀ ਸਕੂਲ ਬਹਾਲ ਨਹੀਂ ਕਰ ਸਕੇ, ਜਿਹਦੇ ਲਈ ਯਤਨ ਕਰਨਾ ਚਾਹੀਦਾ ਹੈ। ਥੋੜ੍ਹਾ ਜੇ ਕਾਲਜਾਂ ਦੀ ਗੱਲ ਕਰੀਏ ਤਾਂ ਉੱਥੇ ਸਰਕਾਰ ਨੇ, ਮੈਨੂੰ ਲੱਗਦਾ, ਓਨਾ ਧਿਆਨ ਪਿਛਲੇ 3 ਦਹਾਕਿਆਂ ਤੋਂ ਵੱਖ-ਵੱਖ ਸਰਕਾਰਾਂ ਨੇ ਨਹੀਂ ਦਿੱਤਾ। ਹਾਲਾਤ ਇਹ ਬਣੇ ਹੋਏ ਹੈ ਕਿ ਸਾਡੇ ਵੱਡੇ ਕਾਲਜ ਹੈ ਜਿਹੜੇ, ਉਹਨਾਂ ਦੇ ਵਿੱਚ ਤਕਰੀਬਨ 10ਵਾਂ ਹਿੱਸਾ ਹੀ ਗਿਣਤੀ ਰਹਿ ਗਈ ਤੇ ਬਹੁਤ ਸਾਰੇ ਕਾਲਜ ਸਰਕਾਰੀ ਐਸੇ ਹੈ ਜਿੱਥੇ ਰੈਗੂਲਰ ਫੈਕਲਟੀ ਦੇ 2-4 ਬੰਦੇ ਹੀ ਰਹਿ ਗਏ ਤੇ ਉੱਥੇ ਜਾਂ ਤਾਂ ਕੰਟਰੈਕਟ ਦੀ ਫੈਕਲਟੀ ਹੈ ਜਾਂ ਕੁਝ ਟੀਚਰ ਜਿਹੜੇ ਪਹਿਲਾਂ ਤੋਂ ਕੰਮ ਕਰ ਰਹੇ ਹੈ, ਉਹਨਾਂ ਨੇ ਕਿਸੇ ਨੇ ਸਟੇ ਲਈ ਹੋਈ ਹੈ। ਤੇ ਬਹੁਤ ਸਾਰੇ ਵਿਦਿਆਰਥੀ, ਜਿਨ੍ਹਾਂ ਦੇ ਵਿੱਚੋਂ ਇੱਕ ਅਕਸਰ ਤੁਸੀਂ ਖਬਰਾਂ 'ਚ 1158 ਸੁਣਦੇ ਹੋਵੋਗੇ, ਜਿਨ੍ਹਾਂ ਦੀ ਭਰਤੀ ਹੋਈ ਹੈ, ਉਹਨਾਂ ਨੂੰ ਹਲੇ ਕੁਛ ਨੂੰ ਜੁਆਇਨ ਕਰਵਾਇਆ, ਬਾਕੀਆਂ ਨੂੰ ਜੁਆਇਨ ਨਹੀਂ ਕਰਵਾਇਆ ਗਿਆ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਜਿੱਥੇ ਸਿੱਖਿਆ ਦੇਣ ਵਾਲਿਆਂ ਦੀ ਗਿਣਤੀ ਪੂਰੀ ਨਹੀਂ, ਜਿੱਥੇ ਹਾਲੇ ਤੱਕ ਜਿਹੜਾ ਸਿੱਖਿਅਕ ਵਿਅਕਤੀ ਹੈ, ਜਿਹੜਾ ਸਿੱਖਿਆ ਦੇਣ ਵਾਲਾ ਵਿਅਕਤੀ ਹੈ, ਉਹ ਵੀ ਭਟਕ ਰਿਹਾ ਹੈ, ਤਾਂ ਇਹੋ ਜਿਹੇ ਦੇ ਵਿੱਚ ਵਿਦਿਆਰਥੀ ਕਈ ਵਾਰੀ ਮਾਯੂਸ ਹੋ ਜਾਂਦਾ ਹੈ। ਮੈਂ ਇੱਕ ਨਿੱਜੀ ਐਗਜ਼ਾਮਪਲ ਦੇ ਕੇ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਇੱਕ ਵਾਰ ਮੈਂ 200 ਵਿਦਿਆਰਥੀਆਂ ਦੀ ਕਲਾਸ ਦੇ ਵਿੱਚ ਪੁੱਛਿਆ ਕਿ ਤੁਹਾਨੂੰ ਮਾਸਟਰ ਦੀ ਡਿਗਰੀ ਕਰਨ ਤੋਂ ਬਾਅਦ ਕਿੰਨਿਆਂ ਨੂੰ ਲੱਗਦਾ ਕਿ ਸਾਨੂੰ ਨੌਕਰੀ ਮਿਲੂਗੀ, ਤਾਂ ਉਹਨਾਂ ਵਿੱਚੋਂ ਕਿਸੇ ਵੀ ਵਿਦਿਆਰਥੀ ਨੇ ਹੱਥ ਖੜ੍ਹਾ ਨਹੀਂ ਕੀਤਾ। ਇਹਦਾ ਕਾਰਨ ਇਹ ਹੈ ਕਿ ਵਿਦਿਆਰਥੀਆਂ ਦੇ ਮਨ ਦੇ ਵਿੱਚ ਇੱਕ ਇਸ ਕਿਸਮ ਦੀ ਭਾਵਨਾ ਆ ਗਈ ਹੈ ਕਿ ਸਾਨੂੰ ਉਚੇਰੀ ਸਿੱਖਿਆ ਗਰੰਟੀ ਨਹੀਂ ਦਿੰਦੀ ਕਿ ਸਾਨੂੰ ਉਹਦੇ ਨਾਲ ਕੋਈ ਉਚੇਰੀ ਨੌਕਰੀ ਮਿਲੂਗੀ। ਜੇ ਅਜਿਹੇ ਹਾਲਾਤ ਹੈ ਤਾਂ ਸਾਨੂੰ ਫਿਰ ਸਾਡੀ ਸਿੱਖਿਆ ਪੱਧਤੀ ਨੂੰ ਰਿਵਿਊ ਕਰਨਾ ਚਾਹੀਦਾ ਹੈ। ਸਾਨੂੰ ਦੇਖਣਾ ਚਾਹੀਦਾ ਹੈ ਕਿ ਨਵੇਂ ਮੌਕੇ ਕਿਵੇਂ ਤਲਾਸ਼ੇ ਜਾਣ, ਅਸੀਂ ਆਪਣੇ ਖੇਤਰੀ ਹਿੱਸੇ ਦੀ ਭੂਮੀ ਦੇ ਆਧਾਰ ਤੇ, ਖੇਤਰੀ ਹਿੱਸੇ ਦੀਆਂ ਲੋੜਾਂ ਦੇ ਆਧਾਰ ਤੇ, ਖੇਤਰੀ ਹਿੱਸੇ ਦੇ ਵਿੱਚ ਕਿਸ ਕਿਸਮ ਦੀ ਇੰਡਸਟਰੀ ਲੈ ਕੇ ਆਈਏ, ਜਿਹਦੇ ਨਾਲ ਸਾਡਾ ਨੌਜਵਾਨ ਹੈ ਜਿਹੜਾ ਉਹ ਫੌਜ ਪੁਲਿਸ ਤੋਂ ਸਿਵਾਏ ਬਾਕੀ ਵੀ ਨੌਕਰੀਆਂ ਦੇ ਵਿੱਚ ਜਾਣ ਵਾਸਤੇ ਉਸ ਨੂੰ ਕੁਛ ਨਾ ਕੁਛ ਇੱਥੇ ਨਵੇਂ ਰਾਹ ਦਿਸਣ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜੇ ਅਸੀਂ ਇਸ ਕਿਸਮ ਦੇ ਨਵੇਂ ਮੌਕੇ ਨਹੀਂ ਖੋਲ੍ਹਾਂਗੇ ਤਾਂ ਜਿਹੜੇ ਵਿਦੇਸ਼ਾਂ ਵਿੱਚ ਜਾਣ ਵਾਲੇ ਵਿਦਿਆਰਥੀ ਸੀ ਜਾਂ ਜਿਹੜੇ ਉਸ ਕਿਸਮ ਦੀ ਸੋਚ ਰੱਖਦੇ ਸੀ ਕਿ ਉਹਨਾਂ ਨੇ ਬਹੁਤ ਹੀ ਆਲਾ ਦਰਜੇ ਦੀ ਸਿੱਖਿਆ ਲੈਣੀ ਹੈ, ਹਲੇ ਤੱਕ ਉੱਦਾਂ ਦੀਆਂ ਸਰਕਾਰੀ ਸੰਸਥਾਵਾਂ ਮੇਰਾ ਖਿਆਲ ਹੈ ਕਿ ਬਹੁਤੀਆਂ ਪੰਜਾਬ ਦੇ ਵਿੱਚ ਨਹੀਂ ਹੈ। ਇਹਦੇ ਬਾਰੇ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਲੋੜ ਹੈ। ਕੋਹਲੀ ਸਾਹਿਬ।
ਸੰਧੂ ਸਾਹਿਬ, ਪੰਜਾਬ ਦੇ ਵਿੱਚ ਤੁਸੀਂ ਗੱਲ ਕੀਤੀ ਹੈ, ਜਿਸ ਤਰ੍ਹਾਂ ਕਹਿੰਦੇ ਸੀ ਵੀ ਪੰਜਾਬ ਸੂਬਾ ਜਿਹੜਾ ਬੜਾ ਸਾਡਾ ਅਮੀਰ ਸੂਬਾ ਹੈ, ਔਰ ਮੈਂ ਨਾਲ ਹੀ ਗੱਲ ਕਰਾਂਗਾ ਵੀ ਜਿੱਦਾਂ ਵਿਦੇਸ਼ਾਂ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਸਾਡੇ ਜਿਹੜੇ ਬੱਚੇ ਨੇ ਇੱਥੇ ਕਾਲਜਾਂ 'ਚ ਪੜ੍ਹਨ ਵਾਲੇ, ਅੱਜ ਕੱਲ੍ਹ ਜ਼ਿਆਦਾ ਰੂਟੀਨ ਮੈਂ ਦੇਖ ਰਿਹਾ ਚੰਡੀਗੜ੍ਹ ਵੱਲ ਰੁਖ ਹੋ ਰਿਹਾ ਜਾਂ ਦਿੱਲੀ ਜਾਂ ਗੁੜਗਾਉਂ ਦੇ ਵਿੱਚ ਜਾ ਕੇ ਜਾਂ ਹੋਰ ਸਟੇਟਾਂ ਦੇ ਵਿੱਚ, ਬੰਗਲਾਦੇਸ਼ ਜਾਂ ਬੈਂਗਲੌਰ ਦੇ ਵਿੱਚ ਜਾ ਕੇ ਜੌਬ ਕਰਦੇ ਆ, ਜਿਹੜੇ ਕਿ ਪੰਜਾਬ ਦੇ ਕਾਲਜਾਂ 'ਚ ਪੜ੍ਹ ਕੇ ਤੇ ਜੌਬ ਉੱਥੇ ਕਰ ਰਹੇ ਆ ਜਾ ਕੇ। ਤਾਂ ਮਤਲਬ ਗੱਲ ਹੈ ਵੀ ਆਉਣ ਵਾਲਾ ਸਮਾਂ ਜਿਹੜਾ ਅਸੀਂ ਦੇਖ ਰਹੇ ਹਾਂ ਵੀ ਕੋਈ ਭਵਿੱਖ ਹੋਏਗਾ ਜੀ, ਜਿਹੜੇ ਬੱਚੇ ਅੱਜ 10ਵੀਂ ਕਰਕੇ, 12ਵੀਂ ਕਰਕੇ ਕਾਲਜਾਂ ਦੀ ਲਾਈਫ ਦੇ ਵਿੱਚ ਜਾ ਰਹੇ ਆ, ਤਾਂ ਕਾਲਜ ਦੀ ਲਾਈਫ ਨੂੰ, ਕਾਲਜ ਤੋਂ ਬਾਅਦ ਉਹਨਾਂ ਦਾ ਕੀ ਫਿਊਚਰ ਹੈ? ਜੇ ਉਹਨਾਂ ਨੇ ਚੰਡੀਗੜ੍ਹ ਜਾਂ ਬੰਗਲਾਦੇਸ਼ ਜਾ ਕੇ ਜਾਂ ਆਪਣੇ ਘਰ ਤੋਂ ਦੂਰ ਜਾ ਕੇ ਰਹਿਣਾ, ਉੱਥੇ ਪੜ੍ਹਾਈ ਕਰਨੀ ਹੈ, ਆਪਣਾ ਘਰ-ਬਾਰ ਵੀ ਛੱਡਣਾ ਹੈ। ਪਰ ਇਹ ਵੀ ਇੱਕ ਬੜਾ ਵੱਡਾ ਇਸ਼ੂ ਹੈ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ, ਜਿਸ ਤਰ੍ਹਾਂ ਤੁਸੀਂ ਸਾਰੀ ਡਿਟੇਲ ਦੇ ਵਿੱਚ ਦੱਸਿਆ ਹੀ ਹੈ ਵੀ ਸਰਕਾਰਾਂ ਨੇ ਕੀ ਕੰਮ ਕੀਤਾ ਜਾਂ ਪ੍ਰਾਈਵੇਟ ਅਦਾਰੇ ਜਿਹੜੇ ਨੇ, ਪ੍ਰਾਈਵੇਟ ਸਕੂਲ ਜਿਹੜੇ ਨੇ, ਅੱਜ ਵੀ ਸਰਕਾਰੀ ਸਕੂਲਾਂ ਤੋਂ ਅੱਗੇ ਜਾ ਰਹੇ ਨੇ। ਪਰ ਕਿਤੇ ਨਾ ਕਿਤੇ ਬੱਚੇ ਤਾਂ ਉਹੀ ਹੈ ਜੀ, ਉੱਥੇ ਬੱਚੇ, ਸਾਡੇ ਹੀ ਬੱਚੇ ਉੱਥੇ ਪ੍ਰਾਈਵੇਟ ਸਕੂਲਾਂ 'ਚ ਵੀ ਪੜ੍ਹ ਰਹੇ ਆ, ਸਾਡੇ ਹੀ ਬੱਚੇ ਨੇ ਜਿਹੜੇ ਸਰਕਾਰੀ ਸਕੂਲਾਂ 'ਚ ਵੀ ਪੜ੍ਹ ਰਹੇ ਆ। ਪਰ ਮਕਸਦ ਇਹ ਹੈ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਵੀ ਜਿਹੜੇ ਬੱਚੇ ਪੜ੍ਹ ਰਹੇ ਆ, ਚੰਗੀ ਸਿੱਖਿਆ ਲੈ ਰਹੇ ਆ, ਚੰਗੇ CBSE, ICSE ਬੋਰਡਾਂ ਦੇ ਵਿੱਚ ਪੜ੍ਹ ਰਹੇ ਆ, ਉਹਨਾਂ ਦਾ ਕੀ ਫਿਊਚਰ ਹੈ, ਉਹਨਾਂ ਨੂੰ ਵੀ ਕੀ ਕਹਿਣਾ ਚਾਹੋਗੇ?
ਕੋਹਲੀ ਸਾਹਿਬ, ਗੱਲ ਇਹ ਹੈ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ IT ਦੀ ਕ੍ਰਾਂਤੀ ਸ਼ੁਰੂ ਹੋਈ, ਜਿਹੜੀ ਹੁਣ ਆਪਾਂ ਇਹ ਕਹਿ ਦਈਏ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਂ ਤੇ ਸੈਕੰਡ ਦੌਰ ਦੇ ਵਿੱਚ ਵੀ ਵੱਡੇ ਪੱਧਰ ਤੇ ਮਤਲਬ ਸ਼ਾਮਲ ਹੋ ਗਈ ਹੈ।
ਬਿਲਕੁਲ ਬਿਲਕੁਲ।
ਸ਼ੁਰੂ ਦੇ ਵਿੱਚ ਬੰਗਲੌਰ ਦੇ ਵਿੱਚ ਇਹ ਹੱਬ ਬਣੀ। ਉਸ ਤੋਂ ਬਾਅਦ ਬਹੁਤ ਸਾਰੇ ਸੂਬਿਆਂ ਦੇ ਵਿੱਚ ਇਸ ਨੂੰ ਆਪਣੇ ਆਪਣੇ ਤਰੀਕੇ ਨਾਲ ਇਹਨੂੰ ਗਰੋ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਮੈਂ ਇੱਕ ਗੱਲ ਅਫਸੋਸ ਨਾਲ ਕਹਿ ਰਿਹਾ ਕਿ ਇੱਕੋ ਸਮੇਂ ਤੇ ਸ਼ਾਇਦ ਨੋਇਡਾ ਤੇ ਗੁੜਗਾਉਂ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ IT park ਬਣਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋਈਆਂ। ਇੱਥੇ ਚਿਪ ਇੰਡਸਟਰੀ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਸਮੇਂ ਤੇ ਉਹ ਇੱਥੇ ਇੱਕ ਯੂਨਿਟ ਵੀ ਸਟੈਬਲਿਸ਼ ਕੀਤਾ ਗਿਆ ਤੇ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਅੱਗ ਲੱਗ ਗਈ ਤੇ ਉਦੋਂ ਮੇਰਾ ਖਿਆਲ ਹੈ ਪੰਜਾਬ ਦੇ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਸੀ। ਉਸ ਤੋਂ ਬਾਅਦ ਉਸ ਕਿਸਮ ਦੀ ਕੋਸ਼ਿਸ਼ ਨਹੀਂ ਹੋਈ। ਨਾ ਹੀ ਸਾਡਾ ਚੰਡੀਗੜ੍ਹ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਜਾਂ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਬੰਗਲੌਰ ਦੀ ਪੱਧਰ ਤੇ ਵੱਡੀ ਇਸ ਕਿਸਮ ਦੀ IT industry develop ਕੀਤੀ ਗਈ, ਜਿਹਦੇ ਵਿੱਚ ਪੰਜਾਬ ਦਾ ਨੌਜਵਾਨ ਜੌਬ ਹਾਸਲ ਕਰ ਸਕੇ। ਅੱਜ ਵੀ ਪੰਜਾਬ ਦੇ ਜਿਹੜੇ ਬਹੁਤ ਸਾਰੇ ਨੌਜਵਾਨ ਹੈ, ਉਹ ਨੋਇਡਾ ਜਾਂ ਗੁੜਗਾਉਂ, ਜੇ ਬੰਗਲੌਰ ਦੇ ਵਿੱਚ ਨਹੀਂ ਹੈ ਤਾਂ ਉੱਥੋਂ ਫਿਰ ਅੱਗੇ ਸ਼ਿਫਟ ਕਰਦੇ ਹੈ। ਇਹਦੇ ਵਿੱਚ ਇੱਕ ਤੋਂ ਵੱਧ ਕਿਸਮ ਦੇ ਕਾਰਨ ਦੇਖੇ ਜਾ ਸਕਦੇ ਹੈ। ਇਸ ਕਿਸਮ ਦੀਆਂ ਲਗਾਤਾਰ ਸਰਕਾਰਾਂ ਵੱਲੋਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ। ਸਾਡੇ ਬਹੁਤ ਸਾਰੇ ਮੁੱਖ ਮੰਤਰੀ ਬੰਬੇ ਵੀ ਜਾਂਦੇ ਰਹੇ। ਅਸੀਂ ਲਗਾਤਾਰ ਖਬਰਾਂ ਵੀ ਸੁਣਦੇ ਰਹੇ ਕਿ ਸਾਡੇ ਕੋਲੇ ਇੰਡਸਟਰੀ ਆ ਰਹੀ ਹੈ, ਸਾਡੇ ਕੋਲੇ ਬਹੁਤ ਵੱਖਰੀ ਵੱਖਰੀ ਕਿਸਮ ਦੀਆਂ ਇੱਥੇ ਇੰਡਸਟਰੀਜ਼ ਆ ਰਹੀਆਂ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਾਂ ਤਾਂ ਪੰਜਾਬ ਦੇ ਰਾਜਨੀਤਿਕ ਹਾਲਾਤ ਜਾਂ ਪੰਜਾਬ ਦੀ ਜਿਹੜੀ ਆਪਾਂ ਹੋਰ ਕਈ ਕਿਸਮ ਦੇ ਰਾਜਨੀਤਿਕ ਕਾਰਨ ਰਹੇ ਹੋਣਗੇ, ਜਿਹਦੇ ਕਰਕੇ ਕਿਤੇ ਨਾ ਕਿਤੇ ਸੁਰੱਖਿਆ ਵਾਲੀ ਗੱਲ ਵੀ ਆ ਜਾਂਦੀ ਹੈ। ਇਹਨਾਂ ਸਾਰੇ ਕਾਰਨਾਂ ਕਰਕੇ ਜਿਹੜੇ ਵੱਡੇ ਇਸ ਫੀਲਡ ਦੇ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਟਾਈਕੂਨ ਹੈ, ਉਹਨਾਂ ਦੇ ਵਿੱਚੋਂ ਕਿਸੇ ਨੇ ਵੀ ਪੰਜਾਬ ਦੇ ਵਿੱਚ ਆਪਦੀ ਇੰਡਸਟਰੀ ਜਾਂ ਆਪਦਾ ਸਰਵਿਸ ਯੂਨਿਟ ਨਹੀਂ ਲਗਾਇਆ। ਇਸ ਕਰਕੇ ਸ਼ਾਇਦ ਪੰਜਾਬ ਦੇ ਜਿਹੜੇ ਨੌਜਵਾਨ ਹੈ, ਪਾਰਟਿਕੂਲਰਲੀ ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਹੈ ਵੀ ISC ਜਾਂ CBSE ਸਕੂਲਾਂ ਦੇ ਵਿੱਚੋਂ ਬੱਚੇ ਨਿਕਲ ਰਹੇ ਹੈ, ਜਿਹੜੇ ਇਹ ਚਾਹੁੰਦੇ ਆ ਕਿ ਉਹਨਾਂ ਨੂੰ ਅੱਛੀ ਜੌਬ ਮਿਲੇ, ਉਹ ਬੱਚਿਆਂ ਲਈ ਨੇੜੇ ਭਵਿੱਖ ਦੇ ਵਿੱਚ ਕੋਈ ਬਹੁਤ ਇਸ ਕਿਸਮ ਦੀਆਂ ਜੌਬਸ ਹੈ ਜਿਹੜੀਆਂ, ਉਹਨਾਂ ਲਈ ਕੋਈ ਵੱਡਾ ਅਸੀਂ ਸੈਕਟਰ ਤਿਆਰ ਨਹੀਂ ਕਰ ਸਕੇ ਜਿਹੜਾ ਉਹਨਾਂ ਲਈ ਜੌਬਸ ਪ੍ਰਿਪੇਅਰ ਕਰ ਸਕੇ ਜਾਂ ਉਹਨਾਂ ਨੂੰ ਜੌਬਸ ਦੇ ਸਕੇ। ਮੈਨੂੰ ਲੱਗਦਾ ਇਹ ਆਪਣੇ ਆਪ ਦੇ ਵਿੱਚ ਤਰਾਸਦੀ ਹੈ। ਇਸ ਲਈ ਸਾਡੀਆਂ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਕਿ ਉਹ ਕਿਸ ਪ੍ਰਕਾਰ ਜਿਹੜੇ ਉਹਨਾਂ ਦੇ ਯੂਥ ਐਜੂਕੇਟ ਹੋ ਕੇ ਬਾਹਰ ਨਿਕਲ ਰਹੇ ਹੈ। ਸਾਡੇ ਦੇਖੋ, ਪ੍ਰਾਇਮਰੀ ਤੌਰ ਤੇ ਜਿਹੜਾ ਸਾਡਾ ਸੂਬਾ ਹੈ, ਉਹ ਅਗਰੇਰੀਅਨ ਸੂਬਾ ਹੈ। ਸਾਡੇ ਸੂਬੇ ਦੇ ਵਿੱਚ ਹਲੇ ਤੱਕ ਵੀ ਕੋਈ ਬਹੁਤ ਵੱਡੀ ਪੱਧਰ ਤੇ ਗੌਰਮੈਂਟ ਵੱਲੋਂ ਵੈਜੀਟੇਬਲ ਪ੍ਰੋਸੈਸਿੰਗ ਪਲਾਂਟ ਜਾਂ ਮੀਟ ਪ੍ਰੋਸੈਸਿੰਗ ਪਲਾਂਟ ਜਾਂ ਮਿਲਕ ਪ੍ਰੋਸੈਸਿੰਗ ਪਲਾਂਟ ਜਾਂ ਇਸ ਦੀ ਹੋਰ ਸੋਫਿਸਟੀਕੇਟਡ ਇੰਟਰਨੈਸ਼ਨਲ ਲੈਵਲ ਦੀ ਇੰਡਸਟਰੀ, ਜਿਹਦੇ ਨਾਲ ਪੰਜਾਬ ਦਾ ਫੂਡ ਡਾਇਰੈਕਟ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਾ ਸਕੇ, ਅਸੀਂ ਉਹ ਡਿਵੈਲਪ ਨਹੀਂ ਕਰ ਸਕੇ। ਹਲੇ ਵੀ ਅਸੀਂ ਪੁਰਾਣੀ ਸਦੀ ਵਾਲੀਆਂ ਉਹੀ ਮੰਡੀਆਂ, ਜਿੱਥੇ ਜਾ ਕੇ ਅਸੀਂ ਅਨਪ੍ਰੋਸੈਸਡ ਸਾਡਾ ਐਗਰੀਕਲਚਰ ਪ੍ਰੋਡਕਟ, ਭਾਵੇਂ ਉਹ ਕਣਕ ਹੈ, ਭਾਵੇਂ ਝੋਨਾ ਹੈ, ਟਮਾਟਰ ਹੈ, ਵੈਜੀਟੇਬਲ ਹੈ, ਫਰੂਟ ਹੈ, ਉਹ ਸਾਰਾ ਅਸੀਂ ਮੰਡੀ ਦੇ ਵਿੱਚ ਦੇ ਆਉਣੇ ਆ। ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿ ਸਾਡੇ ਹਰ ਤਹਿਸੀਲ ਪੱਧਰ ਤੇ ਇਸ ਕਿਸਮ ਦੀ ਸੋਫਿਸਟੀਕੇਟਡ ਆਟੋਮੇਟਡ ਇੰਡਸਟਰੀ ਲੱਗੀ ਹੋਵੇ, ਜਿਹਦੇ ਵਿੱਚੋਂ ਪੈਕਡ ਜੂਸ, ਪੈਕਡ ਪਲਪ ਵਾਲਾ ਸਾਡਾ ਫਰੂਟ, ਪੈਕਡ ਕਿਸਮ ਦਾ ਸਾਡਾ ਈਟੇਬਲ ਮਟੀਰੀਅਲ ਹੈ ਜਿਹੜਾ, ਉਹ ਇਦਾਂ ਤਿਆਰ ਹੋਵੇ ਜਿਹੜਾ ਡਾਇਰੈਕਟ ਇੰਟਰਨੈਸ਼ਨਲ ਮਾਰਕੀਟ ਦੇ ਸਟੋਰਾਂ ਦੇ ਵਿੱਚ ਜਾ ਸਕੇ, ਜਿਹਦੇ ਵਿੱਚ ਸਾਡੇ ਜਿਹੜੇ ਨੌਜਵਾਨ ਹੈ ਉਹਨਾਂ ਦੀ ਐਜੂਕੇਸ਼ਨ ਕੰਮ ਆ ਸਕੇ, ਉਹਨਾਂ ਨੂੰ ਇੰਪਲਾਇਮੈਂਟ ਮਿਲ ਸਕੇ। ਮੈਨੂੰ ਲੱਗਦਾ ਇਸ ਗੱਲ 'ਚ ਅਸੀਂ ਕਾਫੀ ਹੱਦ ਤੱਕ ਪਛੜੇ ਹੋਏ ਹਾਂ।
ਸੋ ਸੰਧੂ ਸਾਹਿਬ ਨੇ ਬੜੀ ਅੱਛੀ ਜਾਣਕਾਰੀ ਹੈ ਸਾਡੇ ਨਾਲ ਸਾਂਝੀ ਕੀਤੀ ਹੈ, ਬੜੇ ਵਿਸ਼ੇ ਦੇ ਉੱਪਰ ਗੱਲ ਕੀਤੀ, ਵਿਦਿਆਰਥੀਆਂ ਦੀ ਗੱਲ ਕੀਤੀ ਹੈ, ਕਾਲਜਾਂ ਦਾ ਕੀ ਫਿਊਚਰ ਹੈ ਆਉਣ ਵਾਲੇ ਸਮੇਂ 'ਚ। ਪਰ ਕਿਤੇ ਨਾ ਕਿਤੇ ਜਿੱਥੇ ਅਸੀਂ ਜ਼ਿਕਰ ਕਰਦੇ ਹਾਂ ਹਮੇਸ਼ਾ ਹੀ ਵੀ ਅਸੀਂ ਇੱਕ ਡਿਜੀਟਲ ਜ਼ਮਾਨੇ ਦੇ ਵਿੱਚ ਜੀ ਰਹੇ ਹਾਂ, ਆਉਣ ਵਾਲਾ ਸਮਾਂ ਜਿਹੜਾ ਸਾਡਾ ਐਡਵਾਂਸ ਹੈ, ਅਸੀਂ ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਦੀਆਂ ਗੱਲਾਂ ਕਰਦੇ ਹਾਂ ਪੰਜਾਬ ਦੇ ਵਿੱਚ, ਜਾਂ ਜਿਹੜੀਆਂ ਸਰਕਾਰਾਂ ਨੇ, ਮੌਜੂਦਾ ਸਰਕਾਰਾਂ ਜੇਕਰ ਗੱਲ ਕਰ ਲਈਏ ਤਾਂ ਅਜੇ ਤੱਕ ਜਿਹੜੀ ਇਹ ਬੁਨਿਆਦੀ ਚੀਜ਼ ਜਿਹੜੀ ਹੈ ਵੀ ਇੱਕ ਭਵਿੱਖ, ਜਿਹੜਾ ਬੱਚਾ ਜਦੋਂ ਪੈਦਾ ਹੁੰਦਾ, ਬੱਚਾ ਫਿਰ ਪੜ੍ਹਾਈ ਲਿਖਾਈ ਕਰਦਾ, ਸਕੂਲਾਂ ਜਾਂਦਾ, ਚੰਗੇ ਸਕੂਲਾਂ 'ਚ ਮਾਪੇ ਉਹਨੂੰ ਪੜ੍ਹਾਉਂਦੇ ਆ, ਪਰ ਆਉਣ ਵਾਲਾ ਉਹਨਾਂ ਦਾ ਭਵਿੱਖ ਕੀ ਹੈ, ਇਹਦੇ ਬਾਰੇ ਕੋਈ ਵੀ ਨਹੀਂ ਸੋਚਦਾ। ਪਰ ਜਿੱਥੇ ਇਹਨਾਂ ਨੇ ਦੱਸਿਆ ਵੀ ਸਰਕਾਰਾਂ ਦਾ ਬੜਾ ਵੱਡਾ ਅਹਿਮ ਰੋਲ ਹੈ। ਸਰਕਾਰ ਜਿਹੜੀ ਹੈ, ਜਦੋਂ ਅਸੀਂ ਸਰਕਾਰ ਬਣਾਉਂਦੇ ਹਾਂ, ਕੋਈ ਆਪਣਾ ਮੰਤਰੀ ਜਾਂ MLA ਚੁਣਦੇ ਹਾਂ ਆਪਣੇ ਹਲਕੇ ਦਾ, ਤਾਂ ਉਸ ਹਲਕੇ ਦੀ ਡਿਵੈਲਪਮੈਂਟ ਦੀ ਜਿੱਥੇ ਸਾਨੂੰ ਇੱਕ ਉਮੀਦ ਹੁੰਦੀ ਹੈ ਵੀ ਉੱਥੇ ਕੋਈ ਚੰਗੇ ਕਾਲਜ ਹੋਣਗੇ, ਸਕੂਲ ਹੋਣਗੇ, ਕੋਈ ਇੰਡਸਟਰੀ ਲੱਗੇਗੀ, ਜਿੱਥੇ ਸਾਡੇ ਬੱਚਿਆਂ ਨੂੰ ਕੱਲ੍ਹ ਨੂੰ ਰੁਜ਼ਗਾਰ ਮਿਲੇਗਾ, ਤਾਂ ਕਿ ਬੱਚਿਆਂ ਨੂੰ ਸਾਡੇ ਕੱਲ੍ਹ ਨੂੰ ਚੰਡੀਗੜ੍ਹ, ਬੈਂਗਲੌਰ ਜਾਂ ਦਿੱਲੀ ਜਾਂ ਗੁੜਗਾਉਂ ਜਾ ਕੇ ਜੌਬ ਨਾ ਕਰਨੀ ਪਵੇ, ਆਪਣਾ ਪਰਿਵਾਰ ਨਾ ਛੱਡਣਾ ਪਵੇ। ਸੋ ਬੜਾ ਹੀ ਗੰਭੀਰ ਵਿਸ਼ੇ ਦੇ ਉੱਪਰ ਅੱਜ ਤੁਹਾਡੇ ਨਾਲ ਅਸੀਂ ਇਹ ਚਰਚਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ ਤੁਹਾਡਾ, ਤੁਸੀਂ ਅੱਜ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ, ਅਸੀਂ ਵੀਡੀਓ ਦੇ ਰੂਪ ਦੇ ਵਿੱਚ ਇਸ ਚੈਨਲ ਦੇ ਮਾਧਿਅਮ ਦੇ ਨਾਲ ਤੁਹਾਨੂੰ ਜਾਣਕਾਰੀ ਵੱਖਰੇ ਵੱਖਰੇ ਵਿਸ਼ਿਆਂ ਦੇ ਉੱਪਰ, ਚਾਹੇ ਉਹ ਕੋਈ ਸਮਾਜਿਕ ਤੌਰ ਤੇ ਨੇ, ਚਾਹੇ ਉਹ ਸਿਆਸੀ ਤੌਰ ਤੇ ਨੇ ਜਾਂ ਹੋਰ ਵੀ ਜਿਹੜੇ ਵਿੱਦਿਅਕ ਦੇ ਨਾਲ ਜਾਂ ਅਦਾਰੇ ਨਾਲ ਜੁੜੇ ਹੋਏ ਨੇ, ਉਹ ਤੁਹਾਡੇ ਤੱਕ ਅਸੀਂ ਰੂਬਰੂ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ। Thank you.